ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਤੁਹਾਡਾ ਘੈਂਟ ਮਹਿਕਮਾ ਚੈਨਲ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਨੰਦਪੁਰ ਕਲੌੜ, ਇੱਥੇ ਟੂਰਨਾਮੈਂਟ ਚੱਲ ਰਿਹਾ ਜੀ। ਅੱਜ ਸੁਖਵੀਰ ਸਿੰਘ ਬਾਦਲ ਜੀ ਆਏ ਸੀ ਇੱਥੇ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਸਾਰਾ ਮੇਲਾ।
ਬਾਈ ਜੀ, ਟੀਮਾਂ ਵਾਲੇ ਖਿਡਾਰੀਆਂ ਨੂੰ ਬੇਨਤੀ ਹੈ ਜੀ, ਆਪਾਂ ਲੇਟ ਨਾ ਕਰੀਏ।
ਮੌਸਮ ਵੀ ਹੈ ਜਿਹੜਾ ਉਹ ਖਰਾਬ ਹੋ ਰਿਹਾ, ਤੁਹਾਨੂੰ ਬੇਨਤੀ ਕਰਦੇ ਆ ਜੀ, ਅਰਦਾਸ ਕਰਦੇ ਆ ਬਾਬਾ ਰੋਡੂ ਜੀ ਅੱਗੇ ਕਿ ਮੌਸਮ ਆ ਜਿਹੜਾ
ਕੋਈ ਤੁਹਾਨੂੰ ਦਿਖਾਉਂਦੇ
ਚੁੱਭਦੇ ਸੀ ਰੋਡ ਨੀ, ਲੱਖਾਂ ਤੋਂ ਮੁੱਲ ਤੇਰਾ ਪੈ ਗਿਆ ਕਰੋੜ ਨੀ। ਮਾਸਟਰ ਟਿੰਗਰਵਾਲ ਸੱਚ ਆਖਦਾ, ਆ ਗਈ ਡਾਲਰਾਂ ਤੇ ਪੌਂਡਾਂ ਦੀ ਹਨੇਰੀ, ਬੱਲੇ ਬੱਲੇ ਹੋ ਗਈ ਜੱਟ ਹੋ ਗਈ ਕਬੱਡੀ ਤੇਰੀ।
ਲੈ ਵੀ ਗੋਰਿਆ। ਆ ਮੁੰਡੇ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ, ਇਹਨੂੰ ਖੈਰ ਆਟਾ ਡੱਕਣ ਦਾ, ਇਹਨੂੰ ਰੱਖਣ ਦਾ ਬੜੀ ਜਾਨ ਆ ਮੁੰਡੇ ਦੇ ਪਿੰਡੇ ਦੇ ਵਿੱਚ। ਤਾੜੀਆਂ ਮਾਰ ਦੋ ਜ਼ੋਰਦਾਰ। ਸਿਰੇ ਦੀਆਂ ਰੇਡਾਂ ਪਾ ਰਿਹਾ, ਸਿਰੇ ਦੀਆਂ ਰੇਡਾਂ ਪਾ ਰਿਹਾ। ਇਹ ਪੰਮੇ ਕੋਚ ਦਾ ਕਹਿੰਦੇ ਚੰਡਿਆ ਹੋਇਆ ਪੱਠਾ, ਨਾਂ ਪੁੱਛ ਕੇ ਆਪਾਂ ਜ਼ਰੂਰ ਬੋਲਾਂਗੇ ਇਸ ਨੌਜਵਾਨ ਦਾ। ਇੱਕ ਪਾਸੇ ਪੰਮਾ ਕੋਚ ਬਜਗੇੜੀ, ਉਹਨਾਂ ਦੇ ਕਹਿੰਦੇ ਪਿੰਡ ਦੀ ਟੀਮ ਖੇਡਦੀ ਹੈ, ਦੂਜੇ ਪਾਸੇ ਕਾਈ ਨੌਰਾ ਹੈ। ਸਿੰਘ ਕਿੰਗ ਕਬੱਡੀ ਪਾ ਰਿਹਾ, ਜੂੜੇ ਤੇ ਬੰਨ੍ਹੀ ਹੋਈ ਚਿੱਟੀ ਰੁਮਾਲ ਬੜੀ ਫੱਬਦੀ ਹੈ। ਦੱਸ ਤੇਰੇ ਕੀ ਲੱਗਦੇ ਮੁੰਡੇ ਚਿੱਟੀਆਂ ਰੁਮਾਲਾਂ ਵਾਲੇ, ਚਾਰ ਜਾਫੀ ਨੇ, ਬਲਖੇੜੀ ਪਿੰਡ ਹੈ। ਹੁਣ ਵੇਖਾਂਗੇ ਚਾਰਾਂ ਦੇ ਵਿੱਚੋਂ ਕਬੱਡੀ, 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 ਭੱਜ, ਭੱਜ, ਭੱਜ ਨੌਜਵਾਨਾ, ਕਿੱਧਰ ਨੂੰ ਭੱਜਦਾ? ਵਾਹ ਗੱਭਰੂਆ, ਸਿਰਾ ਓ ਗੱਭਰੂਆ। ਨੰਬਰ ਧਾਵੀ ਦਾ, ਗੋਰਿਆ ਕਰੀਂ ਗੱਲ।
ਹਾਂ, ਪੁਆਇੰਟ ਕਹਿੰਦੇ ਧਾਵੀ ਦਾ, ਪੁਆਇੰਟ ਕਹਿੰਦੇ ਧਾਵੀ ਦਾ। ਬਹੁਤ ਹੀ ਚੋਟੀ ਦਾ ਮੁਕਾਬਲਾ ਮੇਰੇ ਮਿੱਤਰੋ ਖੇਡਿਆ ਜਾ ਰਿਹਾ। ਇਸੇ ਤਰ੍ਹਾਂ ਆਉਣ ਵਾਲੀ 20 ਤੇ 21 ਸਤੰਬਰ ਜਿਹੜਾ ਰਤੂ ਦਾ ਕਬੱਡੀ ਕੱਪ ਹੋਵੇਗਾ ਨੇੜੇ ਖਮਾਣੋ, ਉਹ ਵੀ ਨੋਟ ਕਰਿਓ। ਆਉਣ ਵਾਲੀ 3 ਅਕਤੂਬਰ ਨੂੰ ਕਹਿੰਦੇ ਜਰਗੜੀ ਪਿੰਡ ਦੀ ਗੱਲ ਹੋਵੇਗੀ। ਉਸੇ ਤਰ੍ਹਾਂ 1 ਨਵੰਬਰ ਨੂੰ ਕਬੱਡੀ ਦਾ ਵੱਡਾ ਮਹਾਕੁੰਭ ਰਾਮਪੁਰ ਦੀ ਧਰਤੀ ਆ, ਨੇੜੇ ਚੁੰਨੀ ਕਲਾਂ ਦਾ ਇਹ ਕਬੱਡੀ ਕੱਪ। ਫਸਟ ਇਨਾਮ 1 ਲੱਖ, ਸੈਕਿੰਡ 75,000, ਬੈਸਟ ਰੇਡਰ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ, ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਦੀ ਗੱਲ ਹੋਣੀ ਆ, ਪਰ ਦੂਜੇ ਪਾਸੇ ਕਾਈ ਵਾਲੇ।
ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ। ਕਾਈ ਨਾਰ ਵਾਲਾ ਕਹਿੰਦੇ ਬਾਟਾਂ ਵੱਢਦਾ ਆਉਂਦਾ ਨੌਜਵਾਨ, ਇੱਕ ਟੌਪ ਦਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਪਿਆ। ਸਿੰਘ ਕਿੰਗ ਕਹਿੰਦੇ ਕਬੱਡੀ ਪਾ ਰਿਹਾ, ਮੁੜਕੋ ਮੁੜਕੀ ਹੋ ਗਿਆ ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਕਿ ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ। ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ। 21, 22 ਤੇ 23 ਨਵੰਬਰ ਫਤਿਹਗੜ੍ਹ ਨਿਓ ਦੇ ਕੱਪ ਦੀ ਆ, ਇਹ ਵੀ ਨੋਟ ਕਰਿਓ। ਪਰ ਇੱਧਰ ਜਿਵੇਂ ਕਹਿ ਦਈਏ ਨਾ,
ਸਰਦਾਰ ਹਰਜਿੰਦਰ ਸਿੰਘ ਪੱਪਾ ਯੂਕੇ ਤੋਂ, ਜਿਨ੍ਹਾਂ ਨੇ ਸਾਡੇ ਕਲੱਬ ਨੂੰ ਮਾਲੀ ਸਹਾਇਤਾ ਵੀ 51,000 ਦਿੱਤੀ ਹੈ ਤੇ ਪੁਰਾਣੇ ਸਾਬਕਾ ਕਬੱਡੀ ਖਿਡਾਰੀ ਵੀ ਰਹੇ ਨੇ, ਇਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ ਆਖਦੇ ਹਾਂ।
ਬਹੁਤ ਬਹੁਤ ਧੰਨਵਾਦ ਗੁਰਜੋਤ ਵੀਰ, ਤੁਹਾਡਾ ਵੀ ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਬਹੁਤ ਬਹੁਤ ਸਤਿਕਾਰ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਹੈ।
ਇਹ
ਵੀਰੂ ਬਲਖੇੜੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਗੋਰਿਆ, ਹਲੇ ਤੱਕ ਇਹਨੂੰ ਜੱਫਾ ਨਹੀਂ ਲੱਗਿਆ। ਦੁਨੀਆ ਨੇ ਕਹਿੰਦੇ ਨਿਗਾਹ ਟਿਕੀ ਹੋਈ ਆ ਆਹ ਖਿਡਾਰੀ ਤੇ, ਗੁੰਦਿਆ ਹੋਇਆ ਸਰੀਰ ਹੈ, ਮਿਹਨਤ ਲਾਈ ਹੋਈ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਬੁੱਕਦਾ ਫਿਰਦਾ ਵੀਰੂ ਬਲਖੇੜੀ ਵਾਲਾ।
ਬੁੱਕਦਾ ਫਿਰਦਾ, ਬੁੱਕਦਾ ਫਿਰਦਾ। ਇਹ ਪੀਰੋ ਆ, ਪੀਰੋ ਆ, ਹਜੇ ਤੱਕ ਜੱਫਾ ਨਹੀਂ ਲੱਗਿਆ। ਬਹੁਤ ਹੀ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ। ਉਧਰ ਮਨਪ੍ਰੀਤ ਸੋਨੀ ਹੋਣੀ ਨੇ ਕਿਹੜੇ ਸਟੇਜ ਦੀਆਂ ਕਾਰਵਾਈਆਂ ਕਰਦੇ ਨੇ, ਮਨਦੀਪ ਹੋਣੀ ਸਾਡੇ ਵੀਰ, ਧੰਨਵਾਦ ਸਾਰੇ ਪਿਆਰੇ ਵੀਰਾਂ ਦਾ। ਇਹਦਾ ਸਟੇਜ ਮੁਕੰਮਲ ਆ। ਹੁਸ਼ਿਆਰ ਮਾਹੀ ਤੇ ਮੈਡਮ ਸੱਗੂ ਦੀ ਗੱਲ, ਰਵੀ ਸੌੜ ਕੋਟਾਂ ਵਾਲੇ ਪੁੱਜੇ ਨੇ। ਬੱਜੀ ਸਾਹਿਬ ਕੋਟਾਂ ਦੀ ਧਰਤੀ ਆ, ਪਰ ਦੂਜੇ ਪਾਸੇ ਮੈਚ ਕਾਹਦਾ।
ਵੱਡਾ ਧੰਨਵਾਦ ਆ ਮਨਵੀਰ ਸੋਮਲ ਸਰਪੰਚ, ਅੰਗਦ ਸੋਮਲ ਕਬੈਨਾ ਵਾਲੇ, ਯੁਵਰਾਜ ਸੋਮਲ, ਅਰਸ਼ ਸੋਮਲ, ਪਰਮਜੀਤ ਸੋਮਲ, ਜਸਨ ਸੋਮਲ, ਲਾਲੀ ਸੋਮਲ, ਗਗਨ ਸੋਮਲ ਤੇ ਸਾਡੇ ਵੀਰ ਨੇ ਸਿਮਰਨ ਸੋਮਲ ਤੇ ਰਣਵੀਰ ਸੋਮਲ। ਬਹੁਤ ਬਹੁਤ ਧੰਨਵਾਦ ਹੈ। ਐਨ ਆਪਸ ਵਿੱਚ ਪਿਆਰ ਹੈ ਭਾਈਆਂ ਵਰਗਾ, ਆਨੰਦ ਮਾਣਦੇ ਨੇ ਵੱਡੇ ਕਬੱਡੀ ਕੱਪ ਦਾ। ਆਹ ਮੁੰਡਾ ਵੀ ਕਹਿੰਦੇ ਬੇਰਿਆ ਫਿਰਦਾ, ਇਹ ਵੀ ਲਗਾਤਾਰ ਕਬੱਡੀਆਂ ਪਾਉਣ ਦਾ ਦਮ ਰੱਖਦਾ, ਪਰ ਕਹਿੰਦੇ ਡਬਲ ਟੱਚ ਦੇ ਫੈਸਲੇ।
ਸਾਡਾ ਵੀਰ ਗੁਰਤਾਜ ਸਿੰਘ ਸੋਮਲ ਕੋਆਪਰੇਟ ਸੁਸਾਇਟੀ ਤੋਂ, ਇਹਦਾ ਵੀ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ।
ਵਾਹ ਜੀ ਵਾਹ, ਸਾਡੇ ਬਹੁਤ ਹੀ ਪਿਆਰੇ ਵੀਰ ਨੇ
ਹੈਪੀ ਵੀਰੇ, ਭੇਜੋ ਟੈਂਟ ਵਾਲੇ ਆਪਣੇ ਬੰਦੇ, ਦੋ ਵਰਕਰ, ਇੱਥੇ ਲੋੜ ਆ ਸਟੇਜ ਤੇ, ਪਲੀਜ਼ ਜਲਦੀ।
ਰਜਿੰਦਰ ਸਿੰਘ ਜੀ ਪੱਪਾ ਯੂਕੇ, 51,000 ਦੇ ਸਹਿਯੋਗ ਨੇ ਕਿ ਕੱਢਣਾ ਰੁਮਾਲ ਦੇ ਗਏ ਹੋ, ਆਪ ਬਹਿ ਗਏ ਹੋ ਬੁਲੰਦ ਵਿੱਚ ਜਾ ਕੇ। ਰਜਿੰਦਰ ਸਿੰਘ ਜੀ ਪੱਪੇ ਵੀਰ ਵੱਲੋਂ ਇਸ ਕਬੱਡੀ ਕੱਪ ਲਈ 51,000 ਰੁਪਇਆ ਮਨਦੀਪ ਕਹਿੰਦਾ ਵੱਡੀ ਜਿਹੜੀ ਰਾਸ਼ੀ ਪੁੱਜਦੀ ਕੀਤੀ ਗਈ ਆ। ਬਹੁਤ ਬਹੁਤ ਧੰਨਵਾਦ ਹੈ। ਹਾਂ ਵੀ ਰੁੜਕੀ ਵਾਲਿਆ, ਮੈਂ ਚੋਟੀ ਦਾ ਪੂਰਾ।
ਮੇਰੇ ਕੋਲੇ ਇੱਕ ਬਈ ਨਹੀਂ ਕਬੱਡੀ ਖਿਡਾਰੀ ਆਇਆ ਵੀਰੇ, ਕੀ ਨਾਮ ਹੈ? ਬਲਵੀਰ ਜੌੜੀਆਂ ਵਾਲਾ, ਜਿਹੜਾ ਸਵੇਰ ਤੋਂ ਸੋਹਣੇ ਜੱਫੇ ਲਾ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਬਹੁਤ ਹੜ੍ਹ ਆਏ ਨੇ। ਹੜ੍ਹ ਆਉਣ ਦੇ ਕਾਰਨ ਇਹ ਵੀਰ ਦਾ, ਇਹ ਬੱਚੇ ਦਾ, ਇਹ ਖਿਡਾਰੀ ਦਾ ਘਰ ਡਿੱਗ ਗਿਆ, ਬਹੁਤ ਖਰਚਾ ਆਉਣਾ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਜਿੰਨਾ ਵੀ ਹੋ ਸਕਦਾ ਇਸ ਬੱਚੇ ਦਾ ਆਪਾਂ ਮਾਣ ਸਤਿਕਾਰ ਜਿਹੜਾ ਜ਼ਰੂਰ ਕਰਨਾ। ਲੈ ਵੀ ਬਲਵੀਰ, ਚੱਕਰ ਲਾ ਲਈ, ਸੰਗਤ ਜਿੰਨਾ ਵੀ ਹੋ ਸਕਦਾ ਤੇਰਾ ਮਾਣ ਸਤਿਕਾਰ ਜਿਹੜਾ ਜ਼ਰੂਰ ਕਰੇਗੀ। ਬਹੁਤ ਬਹੁਤ ਧੰਨਵਾਦ ਆ। ਲਓ ਅਗਲੀ ਰੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ, ਚਾਰ ਨੇ।
ਉਹ ਤਾਂ ਸਾਡੇ ਵੀਰ ਨੇ ਰਮਨਦੀਪ ਕਲੌੜ, ਜਗਵਿੰਦਰ ਮਾਵੀ, ਮਨਦੀਪ ਮਾਵੀ, ਜਸਪ੍ਰੀਤ ਬੈਂਸ ਤੇ ਗੁਰਤੇਜ ਮਾਵੀ, ਆਸੂ ਬੜੈਚ, ਇਹ ਸਾਡੇ ਵੀਰ ਨੇ। ਬਹੁਤ ਬਹੁਤ ਧੰਨਵਾਦ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਕਰਦੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। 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 ਜਿੰਦਾਬਾਦ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਤੁਸੀਂ ਆ ਯਾਦਗਾਰੀ ਮੇਲਾ ਇੱਥੇ ਕਰਾਉਂਦੇ ਹੋ। ਮੇਲੇ ਇੱਕ ਪੰਜਾਬੀ ਕਲਚਰ ਦਾ ਹਿੱਸਾ ਬਣ ਗਏ ਹਨ, ਖਾਸ ਕਰਕੇ ਆਪਣੀਆਂ ਖੇਡਾਂ। ਆਹ ਕਬੱਡੀ ਖੇਡ ਕੱਲੀ ਪੰਜਾਬ 'ਚ ਖੇਡੀ ਜਾਂਦੀ ਸੀ। ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਤੇ ਉਦੋਂ ਮਨ ਬਣਾ ਲਿਆ ਕਿ ਇਹਨੂੰ ਦੁਨੀਆ ਦੇ ਨਕਸ਼ੇ 'ਚ ਪਹੁੰਚਾਉਣਾ ਹੈ। ਅਸੀਂ ਇੱਥੋਂ ਪੰਜਾਬ ਦੇ ਕੋਚ ਅਸੀਂ 16-17 ਮੁਲਕਾਂ 'ਚ ਭੇਜੇ, ਅਸੀਂ ਤਿਆਰੀ ਕਰਾਈ। ਤੁਸੀਂ ਦੇਖ ਲਓ, 16 ਮੁਲਕਾਂ ਦੇ ਟੀਮਾਂ ਤਿਆਰ ਹੋ ਕੇ ਵਰਲਡ ਕੱਪ ਕਰਾਉਣੇ ਸ਼ੁਰੂ ਕੀਤੇ ਤੇ ਕਬੱਡੀ ਨੂੰ ਅਸੀਂ ਕਰੋੜਾਂ ਤੱਕ ਪਹੁੰਚਾਇਆ। ਦੁੱਖ ਇਸ ਗੱਲ ਦਾ, ਜਿਹੜੀਆਂ ਚੀਜ਼ਾਂ ਇੱਕ ਸਰਕਾਰ ਕਰਦੀ ਹੈ, ਦੂਜੀਆਂ ਸਰਕਾਰਾਂ ਉਹਨੂੰ ਲਾਗੂ ਰੱਖਦੀਆਂ, ਪਰ ਜਿਸ ਦਿਨ ਸਰਕਾਰ ਗਈ, ਕਬੱਡੀ ਖੇਡ ਮੇਲੇ ਹੀ ਬੰਦ। ਮੈਂ ਉਦੋਂ ਪਸ਼ੂ ਮੇਲੇ ਵੀ ਸ਼ੁਰੂ ਕਰਾਏ ਸੀ। ਲੋਕਾਂ ਦਾ ਬੜਾ ਸ਼ੌਂਕ ਘੋੜਿਆਂ ਤਰਫ, ਮੱਝਾਂ ਤਰਫ, ਬੱਕਰੀਆਂ ਤਰਫ, ਕੁੱਤਿਆਂ ਤਰਫ ਬੜਾ ਸ਼ੌਂਕ ਵੱਧ ਗਿਆ ਤੇ ਬੜੀ ਖੁਸ਼ੀ ਨਾਲ ਕਹਿ ਸਕਦਾ ਹਾਂ, ਜਿਹੜੀ ਮਾਰਵਾੜੀ ਨਸਲ ਘੋੜਿਆਂ ਦੀ ਹੈ, ਸਭ ਤੋਂ ਬਿਹਤਰੀਨ ਪੰਜਾਬ 'ਚ ਹੋ ਗਈ ਹੈ। ਮੱਝਾਂ ਦੀ ਕੁਆਲਿਟੀ, ਦੁੱਧ ਦੀ ਕੁਆਲਿਟੀ, ਹਰ ਚੀਜ਼ ਉਹ ਮੇਲਿਆਂ ਕਰਕੇ ਵੱਧ ਗਈ ਸੀ, ਉਹ ਵੀ ਬੰਦ ਹੋ ਗਈ ਹੈ। ਅਸੀਂ ਉਦੋਂ ਮੇਰੀ ਸੋਚ ਸੀ, ਮੈਂ ਖੇਡਾਂ ਦਾ ਮਹਿਕਮਾ ਮੇਰੇ ਕੋਲੇ ਸੀ, ਅਸੀਂ ਪਿੰਡਾਂ ਜਿੰਮ ਦਿੰਦੇ ਸੀ, ਖੇਡਾਂ ਦਾ ਸਮਾਨ ਦਿੰਦੇ ਸੀ, ਲੋਕੀ ਆਪਣੇ ਇਹ ਸਿਹਤ ਤਰਫ ਜਾਣ ਤੇ ਦੂਜੇ ਕੰਮਾਂ 'ਚ ਪਿੱਛੇ ਹਟਣ, ਉਹ ਵੀ ਬੰਦ ਹੋ ਗਿਆ। ਆ ਲੋੜ ਹੈ ਵਾਪਸ ਉਹ ਦਿਨ ਲਿਆਉਣੇ, ਉਹ ਮੇਲੇ ਲਿਆਉਣੇ ਤੇ ਵਾਪਸ ਜਵਾਨੀ ਨੂੰ ਖੇਡਾਂ ਤਰਫ ਵਾਪਸ ਲਾਉਣਾ। ਸੋ ਮੈਂ ਇੰਨਾ ਕਹਿਣਾ ਚਾਹੁੰਦਾ, ਤੁਸੀਂ ਮਿਹਰ ਕਰੋ, ਆਪਣੀ ਪੰਜਾਬੀਆਂ ਦੀ ਸਰਕਾਰ ਲੈ ਕੇ ਆਓ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਆ ਕਿਸੇ ਦੀ ਜਾਇਦਾਦ ਨਹੀਂ, ਨਾ ਮੇਰੀ ਜਾਂ ਕਿਸੇ ਦੀ ਜਾਇਦਾਦ ਨਹੀਂ ਹੈ, ਤੁਹਾਡੇ ਬਜ਼ੁਰਗਾਂ ਦੀ ਜਾਇਦਾਦ ਹੈ। ਤੁਹਾਡਾ ਦਰਦ ਸਮਝਦੀ ਹੈ, ਜੋ ਪੰਜਾਬ ਵਿੱਚ ਹੋ ਰਿਹਾ ਹੈ ਉਹ ਸਮਝਦੀ ਹੈ। ਤੁਸੀਂ ਇੱਕ ਗੱਲ ਦੇਖ ਲਓ, ਕੁਝ ਵੀ ਪੰਜਾਬ 'ਚ ਬਣਿਆ ਹੈ, ਉਦੋਂ ਹੀ ਬਣਿਆ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਇੱਕ ਵੀ ਨਿਸ਼ਾਨ।
ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ, ਇੱਕ ਵੀ ਨਿਸ਼ਾਨੀ ਕਿਸੇ ਹੋਰ ਪਾਰਟੀ ਦੀ ਨਹੀਂ। ਮੈਂ ਇੱਕ ਦਿਨ ਦਾ ਜ਼ਿਕਰ ਕਰ ਰਿਹਾ ਸੀ ਪਾਰਟੀ ਦੇ ਵਿੱਚ, ਮੈਂ ਕਿਹਾ ਜਿੰਨੇ ਵੀ ਥਰਮਲ ਪਲਾਂਟ ਪੰਜਾਬ ਦੇ ਆ, ਸਾਰੇ ਹੀ ਬਾਹਰਲੇ ਦਿੱਲੀ ਵਾਲੇ ਆ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਆ, ਦੇਖੋ ਕਿਵੇਂ ਬਰਬਾਦ ਕਰਤਾ ਪੰਜਾਬ। ਆਪਾਂ ਤਜਰਬੇ ਕਰਨੇ ਛੱਡੀਏ, ਆਪਣੇ ਆਪਣੇ ਹੀ ਹੁੰਦੇ ਆ, ਘਰ ਆਪਣਾ ਹੁੰਦਾ ਹੈ। ਇਸ ਕਰਕੇ ਮੈਂ ਧੰਨਵਾਦੀ ਹਾਂ ਕਿ ਮੇਰੇ ਕੋਲ ਇਹ ਨੌਜਵਾਨ ਆਏ ਸੀ। ਮੇਰਾ ਪ੍ਰੋਗਰਾਮ ਮੈਂ 15 ਨੂੰ ਕਿਤੇ ਬਹੁਤ ਜ਼ਰੂਰ ਚੱਲ ਬਣ ਮੀਟਿੰਗ ਦੇ ਬਾਅਦ ਸਿੱਧਾ ਦਿੱਲੀ ਜਾ ਰਿਹਾ, ਉੱਥੇ ਮੀਟਿੰਗਾਂ ਹੈਗੀਆਂ, ਉਹਦੇ ਬਾਅਦ ਵਾਪਸ ਆਉਣਾ ਹੈ। ਤੇ ਮੈਂ ਇੰਨਾ ਕਹਿਣਾ ਚਾਹਣਾ ਹੈ, ਤੁਸੀਂ ਮਿਹਰ ਕਰੋ, ਆਪਣੀ ਸਰਕਾਰ ਲੈ ਕੇ ਆਓ, ਲੋਕਾਂ ਦੀ ਸਰਕਾਰ ਲੈ ਕੇ ਆਓ, ਵਰਲਡ ਕੱਪ ਕਬੱਡੀ ਫਿਰ ਤੋਂ ਸ਼ੁਰੂ ਹੋ ਜੂਗੀ। ਤੇ ਜਿਵੇਂ ਵਰਲਡ ਕੱਪ ਅੱਗੇ ਲੈ ਕੇ ਗਏ ਆ, ਉਵੇਂ ਹੁਣ ਮੈਂ ਪਹਿਲੇ ਵੀ ਕਿਤੇ ਵਾਅਦਾ ਕੀਤਾ, ਤੁਹਾਨੂੰ ਫਿਰ ਤੋਂ ਦੱਸਣਾ ਚਾਹਣਾ ਹੈ, ਮਾਰਵਾੜੀ ਘੋੜਿਆਂ ਦਾ ਰੇਸ ਕੋਰਸ ਇੱਥੇ ਖੋਲਾਂਗੇ ਤੇ ਉੱਥੇ ਕਰੋੜਾਂ ਰੁਪਏ ਦੀ ਰੇਸਾਂ ਆਪਾਂ ਕਰਾਇਆ ਕਰਾਂਗੇ। ਆਪਣੇ ਕਬੂਤਰਾਂ ਦੀ ਵੀ ਰੇਸਾਂ ਕਰਾਇਆ ਕਰਾਂਗੇ, ਪਸ਼ੂਆਂ ਦੇ ਵੀ ਚੈਂਪੀਅਨਸ਼ਿਪ ਕਰਾਇਆ ਕਰਾਂਗੇ। ਸੋ that ਆਪਣੇ ਪੰਜਾਬ ਦਾ ਵਿਰਸਾ ਜਿਹੜਾ ਪੰਜਾਬ ਦੇ ਲੋਕਾਂ ਜਵਾਨੀ ਦੇ ਵਿੱਚ ਜਿਹੜਾ ਪਿਆਰ ਹੈ ਜਾਨਵਰਾਂ ਪ੍ਰਤੀ, ਉਹ ਵਾਪਸ ਲੈ ਕੇ ਆਵਾਂਗੇ। ਤੇ ਵੱਡੀ ਗੱਲ ਹੈ, ਪੰਜਾਬ ਨੂੰ ਵਾਪਸ ਲੀਹ ਤੇ ਲੈ ਕੇ ਆਵਾਂਗੇ। ਸੋ ਮੈਂ ਜਾਣਾ, ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਮੈਂ ਹੁਣ ਇੱਥੋਂ ਸਿੱਧਾ 6 ਘੰਟੇ ਲੱਗਣੇ ਮੈਨੂੰ ਦਿੱਲੀ ਪਹੁੰਚਣਾ ਹੈ। ਮੈਂ ਗੁਰੂ ਸਾਹਿਬ ਦਾ ਤੇ ਖਾਸ ਕਰਕੇ ਬਾਬਾ ਰੋਡੂ ਯਾਦਗਾਰੀ ਖੇਡ ਮੇਲੇ ਦੇ ਸਾਰੇ ਕਲੱਬ ਮੈਂਬਰਾਂ ਦਾ ਤੇ ਸਾਰੇ ਜਿਹੜੇ ਇੱਥੋਂ ਦੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਮੈਨੂੰ ਮੌਕਾ ਦਿੱਤਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਮੈਨੂੰ ਕੋਈ ਟੂਰਨਾਮੈਂਟ ਬੁਲਾਈ ਜਾਏ, ਹੋਰ ਮੈਂ ਕੰਮ ਛੱਡ ਦਿੰਦਾ ਹੁੰਦਾ, ਪਰ ਟੂਰਨਾਮੈਂਟਾਂ ਜ਼ਰੂਰ ਜਾਣਾ ਹੈ, ਕਿਉਂਕਿ ਲੋੜ ਹੈ ਆਪਣੀ ਜਵਾਨੀ ਨੂੰ ਸੰਭਾਲਣ ਦੀ। ਆਪਾਂ ਆਪਣੇ ਕੌਮ ਦਾ ਫਿਊਚਰ ਹੈ, ਜੇ ਨੌਜਵਾਨ ਆਪਾਂ ਸੰਭਾਲ ਲਏ, ਆਪਣੇ ਆਪ ਪੰਜਾਬ ਸੰਭਾਲਿਆ ਜਾਊਗਾ। ਵਾਹਿਗੁਰੂ ਜੀ।
ਅਕਬਰਪੁਰ ਛੰਨਾ ਤੇ ਸੰਤ ਬਾਬਾ ਅਤਰਦਾਸ ਜੀ ਭਮਾਰ ਸੀ। ਬਾਹਰਲੇ ਪਾਸੇ ਆ ਕੇ ਟੀਮਾਂ
ਹਾਂਜੀ, ਇੱਕ ਮਿੰਟ ਜੀ। ਸੋਮਲ ਮੈਡੀਕਲ ਬਡਾਲੀ ਆਲਾ ਸਿੰਘ ਨੋਨਾ ਬਾਈ, ਜਿਹੜੇ ਕਿ ਸਾਡੇ ਵਿਚਕਾਰ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੱਬੀ ਬਾਈ, ਜਿਹੜੇ ਮੁੰਡਿਆਂ ਨੇ ਗੋਲਾ ਸੁੱਟਿਆ ਜੀ, ਆਪਾਂ ਨਾਮ ਦੇਣਾ ਜੀ ਉਹਨਾਂ ਨੂੰ।
ਉਧਰ ਸਾਡੇ ਵੀਰ ਨੇ ਜੱਸਾ ਢਿੱਲੋਂ, ਜੱਸਾ ਢਿੱਲੋਂ ਗਿੰਦੀ ਪ੍ਰਧਾਨ ਤੇ ਨਾਲ ਜੱਗੂ ਸਾਡਾ ਵੀਰ ਰਾਮਪੁਰੇ ਵਾਲਾ, ਜਿਹੜੇ ਸੱਦਾ ਦੇ ਰਹੇ ਨੇ ਬਾਬਾ ਬੰਦਾ ਸਿੰਘ ਬਹਾਦਰ ਯੁਵਕ, ਕਹਿੰਦੇ ਨੇ ਵੀ ਕਬੱਡੀ ਦਾ ਮਹਾਕੁੰਭ 1 ਨਵੰਬਰ ਨੂੰ ਦੀ ਧਰਤੀ ਨੇੜੇ ਚੁੰਨੀ ਕਲਾਂ ਦਾ ਇਹ ਰਾਮਪੁਰ ਦਾ ਕਬੱਡੀ ਕੱਪ 1 ਨਵੰਬਰ ਨੂੰ ਹੋਵੇਗਾ। ਬੈਸਟ ਰੇਡਰ ਜਾਫੀ ਨੂੰ ਮੋਟਰਸਾਈਕਲ, ਲੱਖ ਪ੍ਰਾਈਜ਼ ਪਹਿਲਾ ਤੇ ਸੈਕੰਡ ਦਾ ਦੂਜਾ 75,000 ਹੋਵੇਗਾ। ਤੇ ਸ਼ਾਮ ਨੂੰ ਲੈ ਖੁੱਲਾ ਅਖਾੜਾ, ਬਲਕਾਰ ਅਣਖੀਲਾ ਤੇ ਬੀਬਾ ਮਨਜਿੰਦਰ ਗੁਲਸ਼ਨ ਦੀ ਗੱਲ ਹੋਣੀ ਆ।
1 ਨਵੰਬਰ ਹੈ ਕਹਿੰਦੇ ਰਾਮਪੁਰੇ ਦੇ ਕੱਪ ਦੀ ਚੁੰਨੀ ਲਾ ਕੇ ਰੇਡਾਂ ਪੈਣਗੀਆਂ, ਬੈਟਾਂ ਨੂੰ ਮੋਟਰਸਾਈਕਲ ਨੇ। ਸਾਡੇ ਵੱਡੇ ਵੀਰ ਕਹਿੰਦੇ ਸੱਦਾ ਪੱਤਰ ਲੈ ਕੇ ਪਹੁੰਚੇ ਨੇ।
ਇੱਕ ਮਿੰਟ ਦੇ ਦਿਓ ਜੀ ਪਲੀਜ਼। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਖੁਸ਼ਪ੍ਰੀਤ ਰੰਧਾਵਾ, ਬੱਬਲ ਰੰਧਾਵਾ, ਸੁੱਖਾ ਚੜੀ।
ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਘਰੇ ਤੇ ਅੱਜ ਮੇਲੇ ਦਾ ਦੂਜਾ ਦਿਨ ਸੀ ਤੇ ਕੱਲ੍ਹ ਨੂੰ ਆਪਾਂ ਆਵਾਂਗੇ ਵੀ ਦੁਬਾਰਾ ਫੇਰ। ਤੇ ਹੁਣ ਰਾਤ ਨੂੰ ਲੱਗਣਾ ਉਰੇ ਸਿੰਗਰ ਜੀ ਹੁਸ਼ਿਆਰ ਮਾਹੀ। ਤੇ ਥੋੜਾ ਜਿਹਾ ਮੌਸਮ ਵੀ ਹੁਣ ਠੰਡਾ ਹੋ ਗਿਆ, ਥੋੜੀ ਜਿਹੀ ਕਣੀਆਂ ਵੀ ਪੈ ਗਈਆਂ ਜੀ। ਬਾਕੀ ਵਧੀਆ ਬਣ ਗਿਆ ਜੀ। ਜੇ ਮੀਂਹ ਨਾ ਪਵੇ ਤੇ ਏਦਾਂ ਹੀ ਮੌਸਮ ਰਹੇ ਵਧੀਆ ਜੀ। ਵਧੀਆ ਇੰਨਾ ਪ੍ਰਬੰਧ ਕਰਿਆ ਵਾ, ਫਿਰ ਖਰਾਬ ਹੋ ਜਾਂਦਾ ਸਾਰਾ। ਵਧੀਆ ਮੌਸਮ ਬਣ ਗਿਆ, ਠੰਡਾ ਹੋ ਗਿਆ ਐਨ ਪੂਰਾ। ਘੱਟ ਰੌਣਕ ਸੀ, ਫਿਰ ਕੱਲ ਨੂੰ ਹੋਰ ਜ਼ਿਆਦਾ ਰੌਣਕ ਹੋ ਗਈ ਜੀ ਮੇਲੇ 'ਚ। ਤੇ ਪਰਸੋਂ ਦਾ ਸ਼ਾਮੀ ਤਾਂ ਪੂਰੀ ਭੀੜ ਹੁੰਦੀ ਹੈ ਜੀ ਇੱਥੇ। ਬਾਕੀ ਤੁਹਾਨੂੰ ਮਿਲਦੇ ਆ ਜੀ ਕੱਲ ਅਗਲੇ ਵਲੌਗ 'ਚ। ਧੰਨਵਾਦ ਜੀ ਬਹੁਤ ਬਹੁਤ।